बोलो श्री कृष्ण की जय रामा पीरनी जे रण मारामा रामाी रे रणूजा बनावी ਬਨਾਵੀਏ ਮਾ ਫਰਤੀ ਰਚਾਵੀ ਫੁੱਲਵਾੜੀ ਰਾਮਾ ਪੀਰੇ ਰਣੂ ਜਬ ਬਨਾਵੀ ਫਰਤੀ ਬਨਾਵੀ ਫੁੱਲ ਖਾੜੀ ਦੇ ਰਾਮਾ ਪੀਰੇ ਰਣੂ ਜਬ ਬਨਾਵੀ ਫਰਤੀ ਰਚਾਵੀ ਫੁੱਲਵਾੜੀ ਰਾਮਾ ਪੀਰੇ ਰਣੂ ਜਬ ਬਨਾਵੀ ਫਰਤੀ ਕੇ ਰਸਾ ਬਨਾਵੀ ਰਾਮ ਤੇ ਪੀਰ ਨੇ ਬੀਜ ਬਹੂ ਵਾਲੀ ਰਾਮ ਤੇ ਪੀਰ ਨੇ ਬੀਜ ਬਹੂ ਵਾਲੀ ਬੀਜਨਾ ਪਾਠ ਮੁੰਡਾਇਰੇ ਰਾਮ ਪੀਰੇ ਰਣੂ ਜਬ ਬਨਾਵੀ ਬੀਜਨਾ ਪਾਠ ਬੁਲਾਈਰੇ ਰਾਮ ਪੀਰੇ ਰਣੂ ਜਬ ਬਨਾਵੀ ਰਣ ਮਾਰਾ ਰਾਮ ਪੀਰੇ ਰਣੂ ਜਬ ਬਨਾਵੀ ਭਰਤੀ ਰਚਾ ਵੀ ਫੁੱਲਵਾੜੀ ਰਾਮਾ ਫਿਰੇ ਰਣੂ ਜਬ ਨਾਵੀ ਭਰਤੀ ਰਚਾ ਵੀ ਫੁੱਲਵਾੜੀ ਰਾਮਾ ਫਿਰੇ ਰਣੂ ਜਬ ਨਾਵੀ ਰਾਮਾ ਤੇ ਪੀਰ ਨੇ ਪਛਮ ਬਹੁ ਵਾਲੀ ਰਾਮਾ ਤੇ ਪੀਰ ਨੇ ਪਛਮ ਬਹੁ ਵਾਲੀ ણ માં રામા પીરે રણુ બનાવી રામા પીરે રણુ જબનાવી ફરતી રચાવી ફૂલવાડી રામા ਪੀਰੇ ਰਣੂ ਜਬ ਨਾਵੀ ਹਰਤੀ ਰਸਾ ਵੀ ਫੁੱਲ ਵਾਣੀ ਰਾਮਾ ਪੀਰੇ ਰਣੂ ਜਬ ਨਾਵੀ ਰਾਮ ਤੇ ਪੀਰ ਨੇ ਸਤਮ ਬਹੁ ਵਾਲੀ ਰਾਮਾ ਤੇ ਪੀਰ ਨੇ ਸਤਮ ਬਹੁ ਵਾਲੀ ਸਾਤਵੇਂ ਸਮਾਧੀ ਸੜਾਵੇ ਰਾਮਾ ਪੀਰੇ ਰਣੂ ਜਬ ਨਾਵੀ ਸਾਤਵੇਂ

ਧਾਇਰੇ ਰਾਮ ਪੀਰੇ ਰਣੂ ਜਬ ਨਾਵੀ ਕਮਨਲੇ ਜਬ ਧਾਇਰੇ ਰਾਮ ਪੀਰੇ ਰਣੂ ਜਬ ਨਾਵੀ ਰਣ ਮਾਰਾ ਰਾਮ ਪੀਰੇ ਰਣੂ ਜਬ ਨਾਵੀ ਰਣ ਮਾਰਾ ਰਾਮ ਪੀਰੇ ਰਣੂ ਜਬ ਨਾਵੀ ਫਰਤੀ ਰਚਾਵੀ ਫੁੱਲਵਾੜੀ ਰਾਮ ਪੀਰੇ ਰਣੂ ਜਬ ਨਾਵੀ ਫਰਤੀ ਰਚਾਵੀ बनावी रामहते पीरने 11 बहुवाली रामहते पीरने 11 बहुवाली अली 11 ना दर्शन दीदारामा फिरे रणु जब नावी 11 ना दर्शन दीदारामा फिरे रणु जब नावी रणमा ਤੇਰੋ ਚਾਵੀ ਫੁੱਲਵਾੜੀ ਰਾਮਾ ਪੀਰੇ ਰਣੂ ਜਬ ਨਾਵੀ ਤੇਰੋ ਚਾਵੀ ਫੁੱਲਵਾੜੀ ਰਾਮਾ ਪੀਰੇ ਰਣੂ ਜਬ ਨਾਵੀ ਰਾਮਾ ਤੇ ਪੀਰ ਨੇ ਤੇਰਸ ਬਹੁ ਵਾਲੀ ਰਾਮਾ ਤੇ ਪੀਰ ਨੇ ਤੇਰਸ ਬਹੁ ਵਾਲੀ ਅਲੀ ਤੇਰਸ ਨਾਤੀ ਲਕ ਤਾਣਿਆ ਰਾਮਾ ਪੀਰੇ ਰਣੂ ਜਬ ਨਾਵੀ ਤੇਰਸ ਨਮਾਰਾ ਮਾ ਫਿਰੇ ਰਣੂ ਜਾਬ ਨਾਵੀ ਨਮਾਰਾ ਮਾ ਫਿਰੇ ਰਣੂ ਛਾ ਬਨਾਵੀ ਭਰਤੀ ਰਚਾਵੀ ਫੁੱਲ ਵਾੜੀ ਰਾਮਾ ਫਿਰੇ ਰਣੂ ਜਾਬ ਨਾਵੀ ਭਰਤੀ ਰਚਾਵੀ ਫੁੱਲ ਵਾੜੀ ਰਾਮਾ ਫਿਰੇ ਰਣੂ ਛਾ ਬਨਾਵੀ ਆਵੀ ਰਾਮਾ ਤੇ ਪੀਰ ਨੇ ਪੂਨਮ ਬਹੁ ਵਾਲੀ ਅਲੀ ਪੁਨਮਨੀ ਜੋਤ ਜਲਾਵੋ ਰਾਮਾ ਪੀਰੇ ਰਣੂ ਜਬ ਨਾਵੀ ਪੁਨਮਨੀ ਜੋਤ ਜਲਾਵੋ ਰਾਮਾ ਪੀਰੇ ਰਣੂ ਜਬ ਨਾਵੀ ਵੀਰਣ ਮਾਰਾ ਰਾਮਾ ਪੀਰੇ ਰਣੂ ਜਬ ਨਾਵੀ ਰਣ ਮਾਰਾ ਰਾਮਾ ਪੀਰੇ ਰਣੂ ਜਬ ਨਾਵੀ ਫਰਤੀ ਰਚਾਵੀ ਫੁੱਲਵਾੜੀ ਰਾਮਾ ਪੀਰੇ ਰਣੂ ਜਬ ਨਾਵੀ ਹਰ ਤੇਰਾ ਸਭ ਫੂਲ ਵਾੜੀ ਰਾਮਾ ਫਿਰੇ ਰਉਂਸ ਬਨਾਵੀ ਬੋਲੋ ਰਾਮਾ ਪੀਰਨੀ